ਸਾਰੇ ਸ਼ਰਧਪਤਾਂ ਨੂੰ ਹਰ ਹਰ ਮਹਾਦੇਵ ਅੱਜ ਸ਼ਿਵਰਾਤਰੀ ਦੇ ਪਾਵਰ ਮੌਕੇ ਤੇ ਅਸੀਂ ਪਹੁੰਚੇ ਹਾਂ ਬਠਿੰਡਾ ਦੇ ਪ੍ਰਾਚੀਨ ਸ਼ਿਵ ਮੰਦਿਰ ਤੇ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਪ੍ਰਾਚੀਨ ਸ਼ਿਵ ਮੰਦਿਰ ਹੈ ਆ ਤੁਸੀਂ ਦੇਖ ਸਕਦੇ ਹੋ ਉੱਪਰ ਇੱਕ ਵਿਸ਼ਾਲ ਸ਼ਿਵਲਿੰਗ ਸਥਾਪਿਤ ਕੀਤਾ ਗਿਆ ਹੈ ਇਹ ਪ੍ਰਾਚੀਨ ਸ਼ਿਵ ਮੰਦਿਰ ਜਿਹੜਾ ਹੈਗਾ ਇਹ ਦੱਸਿਆ ਜਾਂਦਾ ਹੈ ਕਿ 1200 ਸਾਲ ਪੁਰਾਣਾ ਇਤਿਹਾਸ ਹੈ ਦਾ ਤੇ ਜਿਹੜਾ ਇਹਦੇ ਅੰਦਰ ਸ਼ਿਵ ਦਾ ਸਰੂਪ ਸਥਾਪਿਤ ਕੀਤਾ ਗਿਆ ਅੰਦਰ ਉਹ ਜ਼ਮੀਨ 'ਚ ਆਪਣੇ ਆਪ ਪ੍ਰਗਟ ਹੋਇਆ ਸੀ ਤੇ ਇੱਥੇ ਦੂਰੋਂ ਦੂਰੋਂ ਭਗਤ ਆਉਂਦੇ ਆ ਅੱਜ ਵੀ ਦੇਖ ਸਕਦੇ ਹੋ ਸ਼ਿਵਰਾਤਰੀ ਦੇ ਮੌਕੇ ਤੇ ਦੂਰ ਤੱਕ ਲੈਣ ਲੱਗਿਆਂ ਨੇ ਕਿਸੇ ਟਾਈਮ ਦੱਸਦੇ ਹੁੰਦੇ ਸੀ ਇੱਥੇ ਕਿਲੇ ਤੱਕ ਯਾਨੀ ਕਿਲਾ ਤੋਂ 1.5 ਕਿਲੋਮੀਟਰ ਹੈ ਉੱਥੇ ਤੱਕ ਦੋ ਲੈਣ ਲੱਗਦੀਆਂ ਹੁੰਦੀਆਂ ਸੀਗਾ ਅੱਜ ਵੀ ਇੱਥੇ ਕਹਿ ਸਕਦੇ ਆ ਕਿ ਮੰਦਿਰ ਤੋਂ ਲੈ ਕੇ ਮਾਹਵੀਰਦਲ ਤੱਕ ਲਗਭਗ ਅੱਧਾ ਪੌਣਾ ਕਿਲੋਮੀਟਰ ਲਾਈਨ ਲੱਗੀ ਹੋਈ ਹੈ ਤੇ ਸਵੇਰ 4 ਵਜੇ ਇੱਥੇ ਆਉਣੇ ਸ਼ੁਰੂ ਹੋ ਗਏ ਸ਼ਿਵਰਾਤਰੀ ਦੇ ਮੌਕੇ ਤੇ ਇੱਥੇ ਅੱਜ ਭਗਤ ਪਹੁੰਚੇ ਨੇ 40 ਦਿਨ ਕਹਿੰਦੇ ਇੱਥੇ ਜਿਹੜਾ ਵੀ ਸ਼ਿਵਲਿੰਗ ਤੇ ਜਲ ਅਭਿਸ਼ੇਕ ਕਰਕੇ ਜਾਂਦਾ ਉਹਨੂੰ ਉਹਦੀ ਮਨੁਕਾਮਨਾ ਪੂਰੀ ਹੁੰਦੀ ਹੈ ਇੱਥੇ ਜਿਹੜੇ ਸ਼ਰਧਾਲੂ ਆਉਂਦੇ ਨੇ ਉਹਨਾਂ ਦਾ ਇਹ ਕਹਿਣਾ ਆਪਾਂ ਆ ਸ਼ਰਧਾਲੂਆਂ ਨਾਲ ਵੀ ਗੱਲਬਾਤ ਕਰਾਂਗੇ ਅੱਜ ਪੂਰੀ ਤਰ੍ਹਾਂ ਸਜਾਇਆ ਹੋਇਆ ਮੰਦਿਰ ਨੂੰ ਤੁਸੀਂ ਦੇਖ ਸਕਦੇ ਹੋ ਐਂਟਰੀ ਤੇ ਤੇ ਅੰਦਰ ਵੀ ਮੰਦਿਰ ਨੂੰ ਪੂਰੀ ਤਰ੍ਹਾਂ ਸਜਾਇਆ ਰੱਖਿਆ ਤੇ ਦੂਰ ਦਰੋਸ਼ ਸ਼ਰਧਾਲੂ ਆਉਂਦੇ ਆ ਦੂਜੇ ਸੂਬਿਆਂ ਚੋਂ ਵੀ ਇੱਥੇ ਨਤਮਸਤਕ ਹੁਣਾਉਂਦੇ ਆ ਸਾ ਸੁਨੀਲ ਜੀ ਸਾਡੇ ਪੱਤਰਕਾਰ ਕੜੇ ਆ ਤਾਂ मैं ज्योति रावत हूँ मॉडल टाउन से आई हूँ ये बहुत पुराना प्राचीन मंदिर है बहुत दूर दूर से अपने मनोकामना लेके सारे यहाँ आते है तो इस मंदिर का ये मान्यता है की जो भी अपने सच्चे दिल से अपना मनोकामना यहाँ ले आते है तो वो पूरा हो जाते हैं तो इसीलिए हम भी आज शिवरात्रि के दिन पे भोलेनाथ के दर्शन करने आए हैं। हर, हर महादेव मेरे मैं पहली बार आया ये मंदिर में मैंने सुना है कि ये बहुत पुराने मंदिर है प्राचीन से वो छोटा सा शिवलिंग भी है अंदर और बहुत अच्छा लगा इधर आके हर वक्तजनों को यहाँ आना चाहिए और शिवरात्रि में आने का मौका मिला मेरे को मैं बहुत ਬਲੈਸ 2 ਮੈਂ ਬਹੁਤ ਬਲੈਸ ਫੀਲ ਕਰ ਰਹੀ ਹੂ ਵਰਤ ਵੀ ਰੱਖਾਇਆ ਬਹੁਤ ਰੱਖਾਇਆ ਹੈ ਅਮਨੇ ਅ ਬੜਾ ਅਚਾਰ ਫੀਲ ਹੋ ਰਹਾ ਹੈ ਹਰ ਹਰ ਮਹਾਦੇਵ ਤਾਂ ਭਗਤ ਮਨਚੇ ਵਿਸ਼ਵਾਸ ਲੈ ਕੇ ਆਉਂਦੇ ਕਿ ਜਿਹੜੀ ਵੀ ਉਹਨਾਂ ਦੀ ਇੱਛਾ ਹੈਗੀ ਹੈ ਇੱਥੇ ਆ ਕੇ ਜਲ ਵਿਸ਼ੇਸ਼ ਕਰਨ ਨਾਲ 40 ਦਿਨ ਉਹ ਪੂਰੀ ਹੋ ਗਈ ਤੇ ਜਿਹੜੇ ਅੱਜ ਸ਼ਿਵਰਾਤਰੀ ਦਾ ਦਿਨ ਹੈ ਮਹਾ ਸ਼ਿਵਰਾਤਰੀ ਦਾ ਅੱਜ ਵਿਸ਼ੇਸ਼ ਮਹੱਤਵ ਹੈ ਤੇ ਆ ਕੇ ਪੂਜਾ ਅਰਤੀਨਾ ਕਰਨ ਦਾ ਜਲ ਵਿਸ਼ੇਸ਼ ਕਰਨ ਦਾ ਤਾਂ ਮਹਾਨਾ ਚੌਕ ਪਾਚੀਨ ਸ਼ਿਵ ਮੰਦਿਰ ਹੈ ਇਹ ਅੱਜ ਸ਼ਿਵਰਾਤਰੀ ਦੇ ਉਪਲਕਸ਼ੇ ਇੱਕ ਵਿਸ਼ੇਸ਼ ਤੌਰ ਤੇ ਇੱਥੇ ਵੱਡਾ ਪ੍ਰੋਗਰਾਮ ਹੁੰਦਾ ਦੂਰ ਦੂ ਤੱਕ ਲੈਣਾ ਲੱਗਦੀ ਹੈ ਨਾ ਸਵੇਰੇ 4-5 ਵਜੇ ਸ਼ੁਰੂ ਹੋ ਜਾਂਦਾ ਹੈ ਇੱਥੇ ਰਸ਼ ਹੁਣਾ ਤਾਂ ਇੱਥੇ ਤੁਹਾਨੂੰ ਦਿਖਾ ਦਿੰਦੇ ਆ ਕਿ ਜਿਹੜੇ ਸ਼ਿਵਜੀ ਸ਼ਿਵਲਿੰਗ ਪ੍ਰਗਟ ਹੋਏ ਸੀਗੇ ਜ਼ਮੀਨ 'ਚ ਆਹ ਸ਼ਿਵਲਿੰਗ ਦਾ 1200 ਸਾਲ ਪੁਰਾਣਾ ਦੱਸਿਆ ਜਾਂਦਾ ਹੈ ਇਹਦਾ ਇਤਿਹਾਸ ਇਹਨਾਂ ਦਾ ਅ ਇੱਥੇ बिहार के कुछ विद्यार्थी पहुंचे हुए है की दे। महाशिवरात्रि की सब देखते हुए दर्शकों को हार्दिक शुभकामनाएं बधाइया मेरा नाम जी शिव शंकर कुमार हुआ हम अपने हम अपने कॉलेज के इवेंट कमेटी के मेम्बर है जिसमें वेट कमेटी का टीम होता है कि हम लोग बिहार के हर एक फेस्टिवल में यहाँ कोई फेस्टिवल हो बिहार का अपना संस्कृति दिखाते हैं वो सरस्वती पूजा हो यहाँ लोग नहीं जानते कि सरस्वती पूजा क्या होता है शिवरात्रि क्या होता है लेकिन हम लोग बिहार झारखंड यूपी और नेपाल वाले लोग मिल करके के जितने सनातन हैं हर एक अपने जो छोटी जो छोटी वहाँ पूजा होती है बिहार में उसको यहाँ हर एक फेस्टिवल में दर्शाने का रूप करते हैं उनमें से एक महाशिवरात्रि है जी हम लोग हर एक साल की भांति हर एक साल आते हैं और इस साल भी आए हैं यहाँ हम लोग को नौ बजे से लेकर संध्या चार बजे तक कॉलेज प्रोवाइड करती है बसें जी ये आप लोग के कॉलेज में व्यवस्था हम ये शिव मंदिर का नहीं है तो आप हमारे नियरेस्ट भटिंडा जा के कर सकते हैं तो हर एक साल हमें 9 बजे से 4 बजे तक के लिए बस मिलती जी हम अपने जितने मेंबर रहते हैं विताउट कोई परमिशन बस बस की मिल जाती है कोई पास की जरूरत नहीं पड़ती हम लोग डायरेक्ट भटिंडा आते हैं अपना यहाँ हर एक मंदिर में घूम घूम करके जो इतनी मंदिर रहती है उसमें पूजा अर्चना करते हैं और प्रसादी ग्रहण करते हैं शांतिपूर्ण आते हैं यहाँ भटिंडा लोग माहौल जमाते हैं नारेबाजी करते हैं सब लोग जानता है

ਤੇ ਆ ਕੇ ਜਾਲ ਅਰਪਿਤ ਕਰਦੀ ਹੈ ਮਨੂ ਕਾਮਨਾ ਲੈ ਕੇ ਆਉਂਦੀ ਹੈ ਤੇ ਇਧਰਲੇ ਪਾਸੇ ਤੁਹਾਨੂੰ ਇੱਕ ਹੋਰ ਚੀਜ਼ ਬਾਹਰ ਜਾ ਕੇ ਤੁਹਾਨੂੰ ਖਾਸ ਦਿਖਾਉਣੀ ਹੈ ਇਧਰਲੇ ਪਾਸੇ ਜਿਹੜਾ ਸ਼ਿਵ ਮੰਦਰ ਇੱਕ ਹੋਰ ਬਣਾਇਆ ਗਿਆ ਜਿੱਥੇ ਕਿ 12 ਜੋਤਰ ਲਿੰਗ ਦੀ ਸਥਾਪਨਾ ਕੀਤੀ ਗਈ ਹੈ ਭਾਰਤ ਦੇ ਵਿੱਚ ਜਿੰਨੇ ਵੀ 12 ਜੋਤਰ ਲਿੰਗ ਰਹਿਗੇ ਉਹਨਾਂ ਦੀ ਸਥਾਪਨਾ ਇਸ ਮੰਦਰ ਚ ਕੀਤੀ ਗਈ ਹੈ ਜਿਹੜਾ ਨਹੀਂ ਜਾ ਸਕਦਾ 12 ਜੋਤ ਲਿੰਗ ਦੇ ਦਰਸ਼ਨ ਕਰਨ ਨਹੀਂ ਜਾ ਸਕਦਾ ਉਹ ਇੱਥੇ ਆ ਕੇ ਦਰਸ਼ਨ ਕਰ ਸਕਦਾ ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਅੱਜ ਬਹੁਤ ਭੀੜ ਲੱਗੀ ਹੋਈ ਹੈ ਕਿਉਂ ਸ਼੍ਰੀ ਰਾਤਰੀ ਦੇ ਦਿਨ 6 81 ਤੇ 6 ਇਧਰਲੇ ਪਾਸੇ ਇਹ ਬੜਾ ਸੁੰਦਰ ਇਹ ਉਪਰਾਲਾ ਕੀਤਾ ਹੈ ਇੱਕ ਮੰਦਰ ਜਿਹੜੇ ਪ੍ਰਬੰਧਕਾਂ ਨੇ ਪ੍ਰਬੰਧਕਾਂ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਜਿਹੜਾ 12 ਜੋਤ ਲਿੰਗ ਦੀ ਤੇ ਸਥਾਪਨਾ ਕੀਤੀ ਹੈ ਜਿਹੜਾ ਨਹੀਂ ਜਾ ਸਕਦਾ 12 ਜੋਤ ਲਿੰਗ ਤੇ ਦਰਸ਼ਨ ਕਰਨ ਇੱਥੇ ਆ ਕੇ ਉਹ ਦਰਸ਼ਨ ਕਰ ਸਕਦਾ ਹੈ ਦੂਰੋਂ ਵੈਸੇ ਇੱਥੇ ਹੁੰਦੀ ਹੈਗੀ ਦਰਸ਼ਨ ਕਰਨ ਦੇ ਲਈ ਤੇ ਨਤਮਸਤਕ ਹੋਣ ਦੇ ਲਈ ਤਾਂ ਭਗਵਾਨ ਕੋਲੇ ਸਾਰਿਆਂ ਦੀ ਇੱਛਾ ਪੂਰੀ ਕਰੇ ਮਨੋ ਕਾਮਨਾ ਪੂਰੀ ਕਰੇ तोड़ा चैनल देखते रहो पांच पॉइंट टीवी जय हिंद जय भारत